ਦੁੱਧ ਤੇ ਦੇਸੀ ਘਿਓ ਨਾਲ ਜਾਣਿਆ ਜਾਣ ਵਾਲਾ ਪੰਜਾਬ ਫਸਿਆ ਵੱਡੀ ਉਲਝਣ 'ਚ। ਦੁੱਧ ਦਿਨੋ ਦਿਨ ਵੱਧ ਰਿਹਾ ਤੇ ਦਿਨੋ ਦਿਨ ਘਟ ਰਹੀ ਮੱਝਾਂ ਦੀ ਗਿਣਤੀ। ਪਸ਼ੂ ਧਨ ਗਣਨਾ ਦੀ ਰਿਪੋਰਟ ਨੇ ਕੀਤੇ ਹੈਰਾਨੀਜਨਕ ਖੁਲਾਸੇ। ਆਖਿਰਕਾਰ ਕਿੱਥੋਂ ਆ ਰਿਹਾ ਐਡੀ ਵੱਡੀ ਗਿਣਤੀ 'ਚ ਦੁੱਧ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਦੇ ਨਾਲ। ਤਾਂ ਅਸੀਂ ਅਕਸਰ ਦੇਖ ਰਹੇ ਹਾਂ ਕਿ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਨੇ, ਜਿੱਥੇ ਇੱਕ ਪਾਸੇ ਬੀਤੇ ਦਿਨ ਹੀ ਰਾਜਪੁਰਾ 'ਚ ਵੱਡੀ ਗਿਣਤੀ 'ਚ ਨਕਲੀ ਜਿਹੜਾ ਉਹ ਪਨੀਰ ਫੜਿਆ ਗਿਆ, ਤਾਂ ਉਧਰ ਹੁਣ ਹੋਰ ਵੀ ਜਿਹੜੀ ਆ ਚਿੰਤਾਜਨਕ ਖਬਰ ਸਾਹਮਣੇ ਆਈ ਆ, ਚਿੰਤਾਜਨਕ ਜਾਣਕਾਰੀ ਸਾਹਮਣੇ ਆਈ ਹੈ ਕਿ ਦਿਨੋ ਦਿਨ ਜਿਹੜੇ ਆ ਉਹ ਦੁੱਧ ਦਾ ਉਤਪਾਦਨ ਜਾਂ ਦੁੱਧ ਦੀ ਜਿਹੜੀ ਆ ਗਿਣਤੀ ਆ, ਦੁੱਧ ਦਾ ਭਾਰੀ ਵਾਧਾ ਜਿਹੜਾ ਉਹ ਹੋ ਰਿਹਾ, ਪਰ ਮੱਝਾਂ ਦੀ ਗਿਣਤੀ ਹੈ ਜਿਹੜੀ ਉਹ ਹੁਣ ਤੱਕ ਘਟ ਗਈ ਹੈ। ਜੇਕਰ ਤੁਸੀਂ ਗਿਣਤੀ ਬਾਰੇ ਜਾਣੋਗੇ ਤਾਂ ਤੁਸੀਂ ਇੱਕ ਵਾਰ ਜ਼ਰੂਰ ਮੱਥੇ ਤੇ ਹੱਥ ਮਾਰੋਗੇ ਕਿ ਆਖਰਕਾਰ ਇਹ ਕੀ ਹੋ ਰਿਹਾ ਹੈ। ਦੱਸ ਦਈਏ ਕਿ ਪਿਛਲੇ 2 ਦਹਾਕਿਆਂ ਦਰਮਿਆਨ 25 ਲੱਖ ਜਿਹੜੀ ਆ ਮੱਝਾਂ ਦੀ ਗਿਣਤੀ ਹੈ ਜਿਹੜੀ ਉਹ ਘੱਟ ਆਈ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਅਸੀਂ ਅਕਸਰ ਦੇਖ ਰਹੇ ਹਾਂ ਕਿ ਹਰ ਘਰ ਵਿੱਚ ਦੁੱਧ ਵੀ ਪਹੁੰਚ ਰਿਹਾ ਹੈ, ਭਾਰੀ ਮਾਤਰਾ ਵਿੱਚ ਦੁੱਧ ਪਹੁੰਚਾਇਆ ਜਾ ਰਿਹਾ, ਪਰ ਆਖਰਕਾਰ ਇਹ ਦੁੱਧ ਆ ਕਿੱਥੋਂ ਰਿਹਾ? ਇਹ ਇੱਕ ਬੜੀ ਚਿੰਤਾਜਨਕ ਸਥਿਤੀ ਹੈ। ਤਾਂ ਮੌਕੇ ਦੀਆਂ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ ਕਿ ਆਖਰਕਾਰ ਉਹ ਸਮੇਂ ਤੋਂ ਪਹਿਲਾਂ ਕਿਉਂ ਨਹੀਂ ਕੋਈ ਜਿਹੜਾ ਕਦਮ ਚੁੱਕ ਰਹੀਆਂ ਕਿ ਇਹ ਜਿਹੜਾ ਦੁੱਧ ਆ ਰਿਹਾ ਇਸ ਦੀ ਕੋਈ ਜਾਂਚ ਪੜਤਾਲ ਹੋਵੇ ਤੇ ਪਤਾ ਲਗਾਇਆ ਜਾਵੇ ਕਿ ਆਖਰਕਾਰ ਕਿੱਥੋਂ ਇਹ ਸਭ ਕੁਝ ਜਿਹੜਾ ਹੋ ਰਿਹਾ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਹੁਣ ਜਿਹੜੀ ਆ ਜਾਣਕਾਰੀ ਸਾਹਮਣੇ ਆਈ ਹੈ ਤਾਂ ਪੰਜਾਬ 'ਚ ਪਸ਼ੂਆਂ ਦੀ ਗਿਣਤੀ ਘਟਦੀ ਜਿਹੜੀ ਆ ਘਟਣੀ ਉਹ ਸ਼ੁਰੂ ਹੋ ਗਈ ਹੈ। ਕਰੀਬ 3 ਦਹਾਕਿਆਂ 'ਚ ਮੱਝਾਂ ਦੀ ਗਿਣਤੀ 'ਚ ਕਰੀਬ 25 ਲੱਖ ਦੀ ਕਮੀ ਆ ਗਈ ਹੈ। ਪਸ਼ੂ ਪਾਲਣ ਵਿਭਾਗ ਦੀ 21ਵੀਂ ਪਸ਼ੂ ਧਨ ਗਣਨਾ ਦੇ ਮੁੱਢਲੇ ਤੱਥ ਸਮੁੱਚੇ ਪਸ਼ੂ ਧਨ 'ਚ 5.78 ਲੱਖ ਦੀ ਗਿਰਾਵਟ ਦਰਜ ਕੀਤੇ ਜਾਣ ਦੀ ਗਵਾਹੀ ਭਰਦੇ ਨੇ। ਪੇਂਡੂ ਅਰਥਚਾਰੇ 'ਚ ਰੋਜੀ ਰੋਟੀ ਦੀ ਵਸੀਲੇ ਵਜੋਂ ਪਸ਼ੂ ਪਾਲਣ ਦਾ ਧੰਦਾ ਅਹਿਮ ਭੂਮਿਕਾ ਨਿਭਾਉਂਦਾ ਹੈ। ਮੁੱਢਲੀ ਰਿਪੋਰਟ ਅਨੁਸਾਰ ਪੰਜਾਬ 'ਚ ਕੁੱਲ ਪਸ਼ੂ ਧਨ 66.03 ਲੱਖ ਰਹਿ ਗਿਆ ਹੈ। ਕੁੱਲ ਪਸ਼ੂ ਧਨ 68.03 ਲੱਖ ਰਹਿ ਗਿਆ ਹੈ, ਜੋ ਸਾਲ 2019 ਵਿੱਚ 73.81 ਲੱਖ ਸੀ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੱਡੀ ਵੱਡੀ ਗਿਣਤੀ 'ਚ ਇਹ ਜਿਹੜੀ ਆ ਗਿਣਤੀ ਘਟੀ ਆ। ਪੰਜਾਬ ਵਿੱਚ ਇਸ ਵੇਲੇ 34.93 ਲੱਖ ਮੱਝਾਂ ਰਹਿ ਗਈਆਂ ਨੇ, ਜਦੋਂ ਕਿ ਸਾਲ 2019 ਵਿੱਚ 40.15 ਲੱਖ ਮੱਝਾਂ ਸਨ। ਮੱਝਾਂ ਦੀ ਹਰ ਸਾਲ ਔਸਤਨ 1 ਲੱਖ ਗਿਣਤੀ ਘਟ ਰਹੀ ਹੈ। ਹਾਲਾਂਕਿ ਪੰਜਾਬ ਦੀ ਪਛਾਣ ਦੁੱਧ ਤੇ ਦੇਸੀ ਘਿਓ ਨਾਲ ਹੈ।
ਮੁੱਢਲੇ ਅੰਕੜੇ ਅਨੁਸਾਰ ਸਾਲ 1992 ਵਿੱਚ ਪੰਜਾਬ 'ਚ 60.08 ਲੱਖ ਮੱਝਾਂ ਸਨ। ਸਾਲ 1997 ਵਿੱਚ ਉਹਨਾਂ ਦੀ ਗਿਣਤੀ ਥੋੜੀ ਵੱਧ ਕੇ 61.71 ਹੋ ਗਈ ਸੀ। ਉਸ ਮਗਰੋਂ ਸਾਲ 2003 ਵਿੱਚ ਸੂਬੇ ਵਿੱਚ 59.94 ਲੱਖ ਮੱਝਾਂ ਅਤੇ ਸਾਲ 2007 ਵਿੱਚ 50.01 ਲੱਖ ਮੱਝਾਂ ਰਹਿ ਗਈਆਂ ਸਨ। ਦੂਸਰੀ ਤਰਫ ਬੱਕਰੀਆਂ ਪਾਲਣ ਦਾ ਰੁਝਾਨ ਵਧਿਆ ਹੈ। ਮੌਜੂਦਾ ਸਮੇਂ ਵਿੱਚ ਸੂਬੇ ਵਿੱਚ 4.47 ਲੱਖ ਬੱਕਰੀਆਂ ਦਾ ਅੰਕੜਾ ਸਾਹਮਣੇ ਆਇਆ ਹੈ। ਸਾਲ 2019 ਵਿੱਚ 3.47 ਲੱਖ ਬੱਕਰੀਆਂ ਸਨ। ਇਸੇ ਤਰ੍ਹਾਂ ਸੂਬੇ ਵਿੱਚ ਭੇਡਾਂ ਦੀ ਗਿਣਤੀ ਵੀ ਹੁਣ ਤੱਕ 1.0 ਲੱਖ ਹੋ ਗਈ ਹੈ, ਜੋ ਪਿਛਲੇ 6 ਸਾਲ ਪਹਿਲਾਂ ਜਿਹੜੇ ਆ ਉਹ 85,560 ਸੀ। ਬਠਿੰਡੇ ਜ਼ਿਲ੍ਹੇ ਦੇ ਪਸ਼ੂ ਵਪਾਰੀ ਪਰਮਜੀਤ ਸਿੰਘ ਨੇ ਜਿਹੜੀ ਆ ਜਾਣਕਾਰੀ ਦਿੱਤੀ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਜਿਹੜਾ ਅੰਕੜਾ ਹੈ ਇਹ ਕਾਫੀ ਹੈਰਾਨਜਨਕ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਸਮੇਂ ਊਠ ਆ ਜਿਹੜਾ ਉਹ ਗਾਇਬ ਹੀ ਹੋ ਗਿਆ, ਤਾਂ ਮਾਰੂਥਲ ਦੀ ਸਵਾਰੀ ਪੰਜਾਬ ਚੋਂ ਗਾਇਬ ਹੋ ਗਈ ਹੈ ਅਤੇ ਹੁਣ ਮੇਲਿਆਂ ਤੇ ਹੀ ਊਠ ਨਜ਼ਰ ਆਉਂਦੇ ਨੇ। ਸੂਬੇ ਵਿੱਚ ਇਸ ਵੇਲੇ ਸਿਰਫ 80 ਊਠ ਬਾਕੀ ਬਚੇ ਨੇ, ਜਦੋਂ ਕਿ ਸਾਲ 1997 ਵਿੱਚ ਪੰਜਾਬ ਵਿੱਚ ਊਠਾਂ ਦੀ ਗਿਣਤੀ 29,708 ਸੀ। ਸਾਲ 2003 ਵਿੱਚ ਹੀ 3467 ਊਠ ਸਨ। ਅਸਲ ਵਿੱਚ ਪੰਜਾਬ ਵਿੱਚ ਜਦੋਂ ਤੋਂ ਸੜਕੀ ਜਾਲ ਵਿਛਿਆ, ਊਠ ਲਈ ਪੰਜਾਬ ਹੁਣ ਅਨੁਕੂਲ ਨਹੀਂ ਰਿਹਾ। ਜਾਣੀ ਕਿ ਜਿਵੇਂ ਅਸੀਂ ਅਕਸਰ ਦੇਖਦੇ ਸੀ ਕਿ ਊਠਾਂ ਰਾਹੀਂ ਜਿਹੜਾ ਢੋਆ ਢੁਆਈ ਜਿਹੜੀ ਆ ਕੀਤੀ ਜਾਂਦੀ ਸੀ, ਤੇ ਹੁਣ ਜਿਵੇਂ ਹੀ ਸੜਕਾਂ ਦਾ ਜਾਲ ਵਿਛ ਗਿਆ ਤਾਂ ਉਸ ਦੇ ਚੱਲਦਿਆਂ ਬਹੁਤ ਸਾਰੇ ਸਾਧਨ ਵੀ ਆ ਚੁੱਕੇ ਨੇ ਢੋਆ ਢੁਆਈ ਦੇ ਲਈ, ਤੇ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਗਿਣਤੀ ਹੈ ਜਿਹੜੀ ਊਠਾਂ ਦੀ ਉਹ ਵੀ ਘਟ ਗਈ ਹੈ। ਪਰ ਸਭ ਤੋਂ ਵੱਡਾ ਤੇ ਅਹਿਮ ਸਵਾਲ ਇਹ ਹੈ ਕਿ ਆਖਰਕਾਰ ਦੁੱਧ ਕਿੱਥੋਂ ਬਣ ਰਿਹਾ, ਜਦੋਂ ਗਿਣਤੀ ਮੱਝਾਂ ਦੀ ਘਟ ਰਹੀ ਹੈ ਤੇ ਗਾਵਾਂ ਨੂੰ ਲੈ ਕੇ ਅਸੀਂ ਅਕਸਰ ਦੇਖਦੇ ਹਾਂ ਕਿ ਕਾਫੀ ਵਧੀਆ ਹਾਲਾਤ ਨਹੀਂ ਹੈ, ਕਾਫੀ ਜ਼ਿਆਦਾ ਕੋਈ ਦੁੱਧ ਦਾ ਉਤਪਾਦਨ ਨਹੀਂ ਹੋ ਰਿਹਾ। ਖਾਸ ਕਰਕੇ ਜੇਕਰ ਦੇਖਿਆ ਜਾਵੇ ਕਿ ਮੱਝਾਂ ਰਾਹੀਂ ਜਾਂ ਪਸ਼ੂਆਂ ਰਾਹੀਂ, ਤਾਂ ਹੁਣ ਇਹ ਦੁੱਧ ਕਿੱਥੋਂ ਆ ਰਿਹਾ, ਬਾਕੀ ਦੁੱਧ ਕਿੱਥੋਂ ਆ ਰਿਹਾ? ਤਾਂ ਇਹ ਇੱਕ ਬੜੀ ਚਿੰਤਾਜਨਕ ਸਥਿਤੀ ਹੈ ਤੇ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਜਿਹੜੀ ਆ ਇਸ ਸਾਰੇ ਮਸਲੇ ਤੇ ਜਿਹੜੀ ਆ ਧਿਆਨ ਦੇਣਾ ਚਾਹੀਦਾ, ਤੇ ਸਰਕਾਰ ਆਖਰਕਾਰ ਕਦੋਂ ਧਿਆਨ ਦੇਗੀ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਜੋ ਦੁੱਧ ਦਾ ਸਵਾਦ ਸੀਗਾ ਉਹ ਕਿਤੇ ਦੂਰ ਹੋ ਚੁੱਕਿਆ ਪਹਿਲਾਂ ਵਾਲੇ ਦੁੱਧ ਦੇ ਸਵਾਦ ਨਾਲੋਂ। ਚਾਹ ਦਾ ਸਵਾਦ ਸੀਗਾ ਉਹ ਵੀ ਕਿਤੇ ਨਾ ਕਿਤੇ ਕਾਫੀ ਦੂਰ ਹੋ ਚੁੱਕਿਆ ਪਹਿਲਾਂ ਦੇ ਚਾਹ ਦੇ ਸਵਾਦ ਨਾਲੋਂ। ਤੇ ਇਹ ਸਭ ਜਿਹੜੇ ਆ ਗੱਲਾਂ ਜਿਹੜੀਆਂ ਅਹਿਮ ਧਿਆਨ ਦੇਣ ਯੋਗ ਨੇ। ਪਰ ਸਭ ਤੋਂ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਜਿੱਥੇ ਮੌਕੇ ਦੀਆਂ ਸਰਕਾਰਾਂ ਤੇ ਸਵਾਲ ਖੜੇ ਹੁੰਦੇ ਆ, ਤਾਂ ਦੂਜੇ ਪਾਸੇ ਮੌਕੇ ਦੀਆਂ ਬਾਕੀ ਰਾਜਨੀਤਿਕ ਪਾਰਟੀਆਂ ਕੀ ਕਰ ਰਹੀਆਂ ਨੇ, ਅਜਿਹੇ ਮੁੱਦੇ ਕਿਉਂ ਨਹੀਂ ਚੁੱਕ ਰਹੀਆਂ ਕਿ ਸਾਡੇ ਸੂਬੇ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਤੇ ਹੱਥ ਤੇ ਹੱਥ ਰੱਖੀ ਬੈਠੀਆਂ ਪਾਰਟੀਆਂ ਨੇ ਤੇ ਸਿਰਫ ਆਪਣੇ ਇੱਕ ਦੂਜੇ ਦੇ ਪ੍ਰਤੀ, ਇੱਕ ਦੂਜੇ ਖਿਲਾਫ ਹੀ ਵੱਡੀਆਂ ਜਿਹੜੀਆਂ ਰੈਲੀਆਂ ਕਰ ਰਹੇ ਆ ਵਿਰੋਧੀ ਪਾਰਟੀਆਂ, ਪਰ ਦੂਜੇ ਪਾਸੇ ਜਿਹੜੇ ਲੋਕਾਂ ਤੋਂ ਦਰਵਾਜ਼ੇ ਖੜਕਾ ਖੜਕਾ ਕੇ ਵੋਟਾਂ ਮੰਗਣੀਆਂ ਹੁੰਦੀਆਂ ਨੇ, ਉਹਨਾਂ ਦੀ ਸਿਹਤ ਦਾ ਕੌਣ ਧਿਆਨ ਦੇਵੇਗਾ? ਇਹ ਵੀ ਇੱਕ ਵੱਡੀ ਚਿੰਤਾਜਨਕ ਸਥਿਤੀ ਹੈ। ਤੇ ਆਖਰਕਾਰ ਇਹ ਪਾਰਟੀਆਂ, ਇਹ ਲੀਡਰ ਕਦੋਂ ਤੱਕ ਸਮਝਣਗੇ ਕਿ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ? ਖਾਸ ਕਰਕੇ ਜੇਕਰ ਬੱਚਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਅਜਿਹਾ ਖਾਣਾ ਪੀਣਾ ਜਿਹੜਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਕਿ ਦੁੱਧ ਤਾਂ ਉਹਨਾਂ ਤੋਂ ਬਹੁਤ ਦੂਰ ਦੀ ਗੱਲ ਹੋ ਗਈ ਹੈ, ਜਿਸ ਦੇ ਚੱਲਦਿਆਂ ਜਿੱਥੇ ਇੱਕ ਪਾਸੇ ਖੇਡ ਗਰਾਊਂਡ ਅਸੀਂ ਅਕਸਰ ਦੇਖ ਰਹੇ ਹਾਂ ਕਿ ਖਾਲੀ ਹੁੰਦੇ ਜਾ ਰਹੇ ਨੇ, ਕਿ ਕਬੱਡੀ ਪਹਿਲਵਾਨੀ ਦੇ ਜਿਹੜੇ ਖਿਡਾਰੀ ਨੇ ਉਹ ਘਟਣੇ ਸ਼ੁਰੂ ਹੋਏ ਨੇ। ਇੱਥੋਂ ਤੱਕ ਕਿ ਹੁਣ ਤਾਜ਼ਾ ਜੋ ਰਿਪੋਰਟ ਸਾਹਮਣੇ ਆਈ ਹੈ ਕਿ ਸਿੱਖ ਰੈਜੀਮੈਂਟ ਜਿਹੜੀ ਆਰਮੀ ਦੀ ਹੈ, ਉਸ ਵਿੱਚ ਸਿੱਖ ਨੌਜਵਾਨ ਹੈ ਜਿਹੜੇ ਉਹ ਵੀ ਗਾਇਬ ਹੋਣ ਲੱਗੇ। ਤੇ ਇਹ ਸਭ ਕੁਝ ਕਿਉਂ ਹੋ ਰਿਹਾ, ਇਸ ਤੇ ਕੌਣ ਵਿਚਾਰ ਕਰੇਗਾ, ਕੌਣ ਇਸ ਸਥਿਤੀ ਨੂੰ ਸੰਭਾਲੇਗਾ? ਇਹ ਸਭ ਜਿਹੜੇ ਆ ਉਹ ਇੱਕ ਵੱਡਾ ਜਿਹੜਾ ਇੱਕ ਵਿਚਾਰ, ਜਿਹੜਾ ਇੱਕ ਵਿਚਾਰਨ ਵਾਲਾ ਵਿਸ਼ਾ ਬਣ ਗਿਆ ਹੈ। ਤੇ ਇੱਥੇ ਸਭ ਤੋਂ ਅਹਿਮ ਗੱਲ ਹੈ ਕਿ ਜਿੱਥੇ ਇੱਕ ਪਾਸੇ ਮੱਝਾਂ ਦੀ ਗਿਣਤੀ ਪਿਛਲੇ 3 ਦਹਾਕਿਆਂ 'ਚ 25 ਲੱਖ ਘਟੀ ਹੈ, ਤਾਂ ਉਸ ਦਾ ਦੁੱਧ ਕਿਵੇਂ ਪੂਰਾ ਹੋ ਰਿਹਾ, ਕਿਵੇਂ ਇਹ ਦੁੱਧ ਪੂਰਾ ਕੀਤਾ ਜਾ ਰਿਹਾ? ਜਿੱਥੇ ਇੱਕ ਪਾਸੇ ਮੱਝਾਂ ਦੀ ਗਿਣਤੀ ਜਿਹੜੀ ਘਟੀ ਹੈ, ਤਾਂ ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਕਿ ਜਿਹੜੀ ਆ ਜਨਸੰਖਿਆ ਵੀ ਜਿਹੜੀ ਆ ਉਹ ਵਧ ਰਹੀ ਹੈ, ਤਾਂ ਜਨਸੰਖਿਆ ਵਧ ਰਹੀ ਹੈ ਤੇ ਖਾਣ ਪੀਣ ਦੀਆਂ ਜਿਹੜੀਆਂ ਰਵਾਇਤੀ ਚੀਜ਼ਾਂ ਸੀਗੀਆਂ ਜਾਂ ਦੇਸੀ ਜਿਹੜੀ ਚੀਜ਼ਾਂ ਸੀਗੀਆਂ ਉਹ ਘਟ ਰਹੀਆਂ ਨੇ, ਖਾਸ ਕਰਕੇ ਦੇਸੀ ਘਿਓ ਜਾਂ ਦੁੱਧ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਕਿਤੇ ਛਾਪੇਮਾਰੀ ਹੁੰਦੀ ਹੈ, ਉੱਥੇ ਜ਼ਰੂਰ ਇਹ ਚੀਜ਼ ਸਾਹਮਣੇ ਆ ਜਾਂਦੀ ਹੈ ਕਿ ਇੱਥੇ ਨਕਲੀ ਦੁੱਧ ਬਣ ਰਿਹਾ ਸੀ, ਇੱਥੇ ਨਕਲੀ ਘੀ ਬਣ ਰਿਹਾ ਸੀ, ਇੱਥੇ ਨਕਲੀ ਪਨੀਰ ਤੱਕ ਬਣ ਰਿਹਾ ਸੀ, ਜੋ ਤਾਜ਼ਾ ਮਿਸਾਲ ਹੁਣ ਰਾਜਪੁਰੇ ਤੋਂ ਸਾਹਮਣੇ ਆਈ ਹੈ ਕਿ ਉੱਥੇ ਕੁਆਂਟਲਾਂ ਦੇ ਕੁਆਂਟਲ ਜਿਹੜੇ ਆ ਨਕਲੀ ਪਨੀਰ ਤੱਕ ਤਿਆਰ ਹੁੰਦਾ ਰਿਹਾ। ਤੇ ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਇਸ ਸਾਰੇ ਮਸਲਿਆਂ ਵੱਲ ਕੋਈ ਲੀਡਰ ਉੱਠੇਗਾ ਜਾਂ ਕੋਈ ਜਿਹੜਾ ਸਮਾਜ ਸੇਵੀ ਉੱਠੇਗਾ ਕਿ ਇਹਨਾਂ ਸਾਰੇ ਮਸਲਿਆਂ ਵੱਲ ਮੌਕੇ ਦੀਆਂ ਸਰਕਾਰਾਂ ਦਾ ਧਿਆਨ ਦਿਵਾਵੇਗਾ ਤੇ ਲੋਕਾਂ ਦੀ ਸਿਹਤ ਲਈ ਕੋਈ ਚੰਗਾ ਕਦਮ ਚੁੱਕੇਗਾ।